ਕਿ ਜਥੇਦਾਰ ਕਾਉਂਕੇ ਜੀ ਦੇ ਇਨਸਾਫ ਵਾਸਤੇ ਇਨਸਾਫ ਮਾਰਚ ਕੱਢਣਾ ਸੀਗਾ ਤੇ ਬਹੁਤ ਦੇਰ ਅਸੀਂ ਗੁਰੂ ਘਰ ਦੇ ਵਿੱਚ ਇੰਤ- ਇੰਤਜ਼ਾਰ ਕੀਤਾ ਕਿ ਸ਼ਾਇਦ ਐਸਜੀਪੀਸੀ ਦੇ ਕਰਿੰਦਿਆਂ ਨੂੰ ਇਸ ਸਾਡੇ ਜਥੇਦਾਰ ਜਿਹਨੂੰ ਕੋਹ ਕੋਹ ਕੇ ਮਾਰਿਆ, ਉਹਦੇ ਕਰਕੇ ਤਾਂ ਸ਼ਾਇਦ ਸ਼ਰਮ ਆ ਜਾਵੇ, ਕਿਉਂਕਿ ਇਹ ਕਿਸੇ ਸਿਆਸੀ ਰੈਲੀ ਵਾਸਤੇ ਮਤਲਬ ਗੁਰੂ ਸਾਹਿਬ ਦੀ ਪਾਲਕੀ ਨਹੀਂ ਸੀ ਮੰਗਵਾਈ ਗਈ। ਜਥੇਦਾਰ ਦੇ ਇਨਸਾਫ ਵਾਸਤੇ ਜਿਹੜਾ ਮਾਰਚ ਕੱਢਿਆ ਜਾ ਰਿਹਾ ਆ, ਉਸ ਵਾਸਤੇ ਪਾਲਕੀ ਦਾ ਇੰਤਜ਼ਾਮ ਕਰ ਰਹੇ ਆ, ਪਰ ਪੰਜ ਪਿਆਰੇ ਅੱਗੇ ਲੱਗ ਚੁੱਕੇ ਨੇ ਤੇ ਸਰੂਪ ਨੇੜੇ ਤੇੜੇ ਦੇ ਪਿੰਡਾਂ ਤੱਕ ਨੂੰ ਫੋਨ ਕਰਕੇ ਮਨਾ ਕਰ ਦਿੱਤਾ ਗਿਆ ਵੀ ਇਸ ਜਿਹੜਾ ਇਨਸਾਫ ਮਾਰਚ ਹੈ, ਇਹਦੇ ਵਾਸਤੇ ਸਰੂਪ ਨਹੀਂ ਦਿੱਤਾ ਜਾਏਗਾ। ਮਤਲਬ ਹੁਣ ਇਹ ਕਹਿ ਸਕਦੇ ਆ ਜਿਹੜੀਆਂ ਗੱਲਾਂ ਪਹਿਲਾਂ ਕਿ ਗੁਰੂ ਸਾਹਿਬ ਦੇ ਉੱਤੇ ਵੀ ਇਹਨਾਂ ਨੇ ਇੱਕ ਹਿਸਾਬ ਨਾਲ ਕਾਪੀਰਾਈਟ ਲੈ ਹੀ ਲਿਆ ਆ ਵੀ ਕਿਹਨੂੰ ਦੇਣਾ ਹੈ ਤੇ ਕਿਹਨੂੰ ਨਹੀਂ ਦੇਣਾ। ਤੁਸੀਂ ਵਡਾਲਾ ਜੀ ਕੀ ਕਹੋਗੇ ਇਸ, because obvious ਸੰਗਤਾਂ ਦਾ ਵੀ ਦਿਲ ਬਹੁਤ ਦੁਖਿਆ ਹੋਊਗਾ ਇਸ ਚੀਜ਼ ਨੂੰ ਸੁਣ ਕੇ ਤਾਂ।
ਇੱਥੇ ਹੀ ਕਵਾਂਗੇ ਕਿ ਅੱਜ ਵੀ ਪੰਜਾਬ ਦੇ ਲੋਕਾਂ ਨੇ ਸਰਕਾਰਾਂ ਤਾਂ ਭਾਵੇਂ ਬਦਲ ਦਿੱਤੀਆਂ, ਬਦਲਾਅ ਦੀ ਗੱਲ ਵੀ ਤੁਰੀ, ਪਰ ਕਿਤੇ ਨਾ ਕਿਤੇ ਰਵਾਇਤੀ ਜਿਹੜੇ ਪਾਰਟੀਆਂ ਦੇ ਲੋਕ ਸੀਗੇ ਉਹਨਾਂ ਨੇ ਆਪਣਾ ਕਬਜ਼ਾ ਗੁਰੂ ਘਰਾਂ 'ਚ ਤੇ ਪ੍ਰਸ਼ਾਸਨ 'ਚ ਅਜੇ ਵੀ ਅਜਮਾਇਆ ਹੋਇਆ।
ਜੀ।
ਮੰਨ ਲਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਬਾਦਲ ਕਿਆਂ ਦਾ ਹੈ, ਉੱਥੇ ਉਹਨਾਂ ਨੇ ਕੋਈ ਵੀ ਕਿਸੇ ਕਿਸਮ ਦਾ ਸਹਿਯੋਗ ਤਾਂ ਦੂਰ ਦੀ ਗੱਲ, ਉਲਟਾ ਤੁਹਾਡੇ ਪੈਰ ਖਿੱਚਣਗੇ, ਲੱਤਾਂ ਖਿੱਚਣਗੇ ਵੀ ਤੁਹਾਨੂੰ ਕੰਮ ਨਹੀਂ ਕਰਨ ਦੇਣਾ।
ਹੂੰ ਜੀ।
ਇੱਥੋਂ ਤੱਕ ਕਿ ਜਿਹੜੇ ਨੇੜੇ ਦੇ ਪਿੰਡਾਂ ਵਿੱਚ ਪ੍ਰਧਾਨ ਸਾਹਿਬ ਸਾਡੀ ਟੀਮ ਪੰਜ ਪਿਆਰੇ ਸਿੰਘ ਤਿਆਰ ਕਰਕੇ, ਪਾਲਕੀ ਸਾਹਿਬ ਤਿਆਰ ਕਰਕੇ ਪਹੁੰਚਦੇ ਆ ਤੇ ਪਿੰਡਾਂ ਦੇ ਗੁਰਦੁਆਰਿਆਂ ਨੂੰ ਵੀ ਐਸਐਚਓ ਦਾ ਫੋਨ ਆ ਜਾਂਦਾ ਹੈ ਜਾਂ ਮੌਕੇ ਤੇ ਐਸਐਚਓ ਸਾਹਿਬ ਜਾ ਕੇ ਕਹਿੰਦੇ ਆ ਵੀ ਪ੍ਰਧਾਨ ਸਾਹਿਬ ਸਰੂਪ ਇੱਥੋਂ ਚੱਲਿਆ ਹੈ ਤੇ ਤੁਸੀਂ ਇੱਥੇ ਦਸਤਖਤ ਕਰੋ ਤੁਹਾਡੀ ਜ਼ਿੰਮੇਵਾਰੀ ਤੇ ਚੱਲਿਆ।
ਹੂੰ ਹੂੰ ਜੀ ਜੀ
ਇਸ ਢੰਗ ਨਾਲ ਕਹਿਣਾ ਕਿ ਅਗਲਾ ਮਹਿਸੂਸ ਕਰੇ ਵੀ ਮੈਨੂੰ ਸਿੱਧੇ ਸ਼ਬਦਾਂ 'ਚ ਉੱਤੋਂ ਸੁਨੇਹਾ ਆ ਗਿਆ ਵੀ ਤੁਸੀਂ ਸਰੂਪ ਨਹੀਂ ਦੇ ਸਕਦੇ।
ਜੀ
ਤੇ ਵਾਹਿਗੁਰੂ ਆਜੋ, ਆਜੋ ਨਾਲ ਆਜੋ, ਉਹਨਾਂ ਨੇ ਸਰੂਪ ਦੇਣ ਤੋਂ ਉੱਥੇ ਵੀ ਇਨਕਾਰ ਕਰ ਦਿੱਤਾ।
ਵਾਹਿਗੁਰੂ। ਆ ਜਾ।
ਦੋ ਘੰਟੇ ਪੰਜ ਸਿੰਘ ਪਾਲਕੀ ਸਾਹਿਬ ਤਿਆਰ ਕਰਕੇ ਵੇਟ ਕਰਦੇ ਰਹੇ ਤੇ ਮਹਿਸੂਸ ਇੰਝ ਹੋਇਆ ਕਿ ਸਾਨੂੰ ਜਲੀਲ ਕੀਤਾ ਜਾ ਰਿਹਾ, ਸੰਗਤ ਵੇਟ ਕਰ ਰਹੀ ਹੈ ਤੇ ਉਹਨਾਂ ਨੂੰ ਹੋਰ ਲੇਟ ਕਰ ਦਿਓ ਕਿ ਇਹਨਾਂ ਦੀ ਜਿਹੜੀ ਇਨਸਾਫ ਯਾਤਰਾ ਹੈ ਇੱਥੇ ਹੀ ਉਹ ਤਾਰ ਪੀੜ ਹੋ ਜਾਏ।
ਹੂੰ ਬਿਲਕੁਲ।
ਇਹ ਅੱਜ ਪੂਰਾ ਉਹਨਾਂ ਨੇ ਇਹਦਾ ਇਸ ਗੱਲ ਦਾ ਬੰਨ ਨੂੰ ਬੰਨਿਆ ਸੀਗਾ। ਅਖੀਰੀ ਸਤਿਗੁਰ ਅੱਗੇ ਅਰਦਾਸ ਕਰਕੇ ਅਸੀਂ ਸੰਗਤਾਂ ਦੀ ਅਗਵਾਈ 'ਚ ਆਪ ਮੁਹਾਰੇ ਚੱਲ ਪਏ ਹਾਂ ਬਿਨਾਂ ਮਹਾਰਾਜ ਜੀ ਦੇ ਸਰੂਪ ਤੋਂ, ਤੇ ਪੰਜ ਪਿਆਰੇ ਸਿੰਘ ਜਿਹੜੇ ਸਾਡੇ ਉਹ ਰੋਕ ਕੇ ਤੇ ਹੁਣ ਨਿਸ਼ਾਨਚੀ ਸਿੰਘ ਅਸੀਂ ਪੰਜ ਅੱਗੇ ਲਾਏ ਆ।
ਜੀ। ਉਹ ਅਗਵਾਈ ਕਰ ਰਹੇ ਜੀ।
ਹੁਣ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਇਨਸਾਫ ਯਾਤਰਾ ਆ ਭਾਈ ਕਾਉਂਕੇ ਦੀ ਦੀ ਸ਼ਹੀ- ਸ਼ਹਾਦਤ ਨੂੰ ਸਮਰਪਿਤ ਆਪਾਂ ਚੱਲੇ ਹੋਏ ਆ। ਤੁਸੀਂ ਸਾਰੇ ਵੀਰ ਨਾਲ ਹੋ। ਔਰ ਇਹ ਵੀ ਬੇਨਤੀ ਕਰਦੇ ਆ ਕਿ ਇਹਨਾਂ ਦਾ ਉਹ ਚਿਹਰਾ ਨੰਗਾ ਹੋ ਗਿਆ। ਇੱਕ ਬੰਨੇ ਇਹ ਬਾਦਲ ਦਲ ਭਾਈ ਕਾਉਂਕੇ ਸਾਹਿਬ ਦੇ ਘਰ ਜਾ ਕੇ ਦੁੱਖ ਸਾਂਝਾ ਕਰਦਾ ਇਕੱਤੀ ਸਾਲ ਬਾਅਦ, ਸਰੋਪੇ ਪਾਉਂਦੇ ਵੀ ਤੇ ਪਵਾਉਂਦੇ ਵੀ ਆ।
ਸਰੋਪੇ ਪਾਉਂਦੇ ਨੇ, ਪਵਾਉਂਦੇ ਵੀ ਨੇ।
ਦੂਸਰਾ ਕਹਿੰਦੇ ਜੀ ਅਸੀਂ ਇਨਸਾਫ ਦੀ ਜੰਗ ਲੜਾਂਗੇ ਹੁਣ। ਫਿਰ ਉਹਨਾਂ ਦੇ ਸ਼ਹੀਦੀ ਸਮਾਗਮ ਰੱਖਣੇ ਤੇ ਨਾਲ ਸੋਚ ਕਿੱਥੇ ਖੜੀ ਆ ਕਿ ਜੇ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਕੋਈ ਦੂਸਰਾ ਬੰਦਾ ਨਾਂ ਲੈਂਦਾ ਹੈ, ਉਹਨੂੰ ਇਹ ਰਾਜਨੀਤੀ ਦੱਸਦੇ।
ਹੂੰ ਬਿਲਕੁਲ।
ਅਸੀਂ ਕਾਉਂਕੇ ਦੇ ਪਰਿਵਾਰ 'ਚ ਚਲੇ ਜਾਈਏ, ਰਾਜਨੀਤੀ ਹੈ, ਗੰਦੀ ਰਾਜਨੀਤੀ।
ਗੰਦੀ ਰਾਜਨੀਤੀ।
ਜੇ ਅਸੀਂ ਉਹਦੇ ਇਨਸਾਫ ਮਾਰਚ ਦੀ ਗੱਲ ਕਰੀਏ, ਉਹ ਵੀ ਰਾਜਨੀਤੀ। ਔਰ ਇਹਨਾਂ ਲੋਕਾਂ ਨੇ ਕਿਹੜੀ ਸਿੱਖ ਨੀਤੀ ਕੀਤੀ ਆ, ਕਿਹੜਾ ਮੀਰੀ ਪੀਰੀ ਸਿਧਾਂਤ ਵਰਤਿਆ ਵੀ ਪਹਿਲਾਂ ਕੋਲ ਖਲੋ ਕੇ ਭਾਈ ਕਾਉਂਕੇ ਨੂੰ ਤਸ਼ੱਦਦ ਕਰਕੇ ਕੋਹ ਕੋਹ ਕੇ ਸ਼ਹੀਦ ਕਰਵਾਉਣ ਵਾਲਿਆਂ ਦੇ ਕੋਲ ਪੂਰੀ ਹਾਮੀ ਭਰੀ, ਉਦੋਂ ਬਾਅਦ ਉਹਦੀ ਰਿਪੋਰਟ ਨੂੰ ਦੱਬ ਕੇ ਰੱਖਿਆ।
ਹੂੰ ਹੂੰ
ਫਿਰ ਇਹਨਾਂ ਨੇ ਸਿੱਖਾਂ ਦੀਆਂ ਜ਼ਮੀਰਾਂ ਮਾਰਨ ਲਈ ਪੂਰਾ ਟਿੱਲ ਲਾਇਆ ਤੇ ਹੁਣ ਆ ਕੇ ਜਿਹੜੀ ਉਹ ਪੜਤਾਲ ਸੀ ਬਚੀ ਖੁਚੀ, ਜਿਹੜੀ ਸਿਰੜੀ ਪੱਤਰਕਾਰਾਂ ਦੇ ਕਾਰਨ ਜਾਂ ਚੰਗੇ ਬੁੱਧੀਜੀਵੀ ਵਿਗਿਆਨੀਆਂ ਗਿਆਨੀਆਂ ਦੇ ਕਾਰਨ, ਪ੍ਰਚਾਰਕਾਂ ਦੇ ਕਾਰਨ ਜਿਹੜੀ ਸਾਹਮਣੇ ਆਈ, ਅੱਜ ਹੁਣ ਉਹਦਾ ਵੀ ਉਹ ਭੋਗ ਪਾਉਣ ਲਈ ਇਹ ਪੂਰਾ ਟਿੱਲ ਲਾ ਰਹੇ ਆ।
ਜੀ। ਹੂੰ ਜੀ,
ਤੇ ਅਸੀਂ ਮਾਨ ਸਰਕਾਰ ਨੂੰ ਤੁਹਾਡੇ ਜ਼ਰੀਏ ਕਹਿੰਦੇ ਆ, ਬੜੇ ਮਾਣ ਨਾਲ ਮਾਨ ਸਾਹਿਬ ਤੁਹਾਨੂੰ ਲੋਕਾਂ ਨੇ ਚੁਣਿਆ ਹੈ, ਬਾਨਵੇਂ ਸੀਟਾਂ ਮਾਇਨੇ ਰਖਾਉਂਦੀਆਂ ਨੇ, ਘੱਟੋ ਘੱਟ ਭਾਈ ਕਾਉਂਕੇ ਦੀ ਸ਼ਹਾਦਤ ਨੂੰ ਲੈ ਕੇ ਇੱਕ ਵੱਖਰਾ ਕਮਿਸ਼ਨ ਸਥਾਪਿਤ ਕਰ ਦਿਓ, ਅਦਾਲਤ ਲਾ ਦਿਓ, ਜਿਹੜੀ ਉੱਨੀ ਸੌ ਸਤੱਤਰ ਤੋਂ ਲੈ ਕੇ ਹੁਣ ਤੱਕ ਜਿੰਨੇ ਕਾਤਲ ਤੇ ਮਕਤੂਲ ਹੋਏ ਆ, ਇਹ ਸਾਰੇ ਨੰਗੇ ਕਰਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਹੂੰ
ਜਿਨ੍ਹਾਂ ਨੇ ਨੌਜਵਾਨ ਬੇਗੁਨਾਹ ਮਾਰ ਕੇ ਆਪਣੇ ਘਰ ਭਰੇ, ਉਹਨਾਂ ਦੇ ਘਰਾਂ ਦੀ ਕੁਰਕਰੀ ਕਰਕੇ ਉਹ ਪੈਸਾ ਉਹ ਲੋੜਵੰਦ ਉਹਨਾਂ ਪਰਿਵਾਰਾਂ ਤੇ ਪੰਜਾਬ ਦੀ ਭਲਾਈ ਲਈ ਵਰਤਿਆ ਜਾਏ।
ਜੀ।
ਤੇ ਜਿਨ੍ਹਾਂ ਨੇ ਕੋਲ ਖਲੋ ਕੇ ਉਦੋਂ ਭਾਈ ਕਾਉਂਕੇ ਵਰਗੇ ਸ਼ਹੀਦ ਕਰਵਾਏ, ਅੱਜ ਉਵੇਂ ਹੀ ਇਹਨਾਂ ਨੂੰ ਟੰਗਿਆ ਜਾਏ। ਅਸੀਂ ਅਜੇ ਵੀ ਕਹਿ ਰਹੇ ਹਾਂ ਕਿਉਂਕਿ ਮਾਨ ਸਰਕਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ, ਮੌਜੂਦਾ ਸਰਕਾਰ ਹੈ, ਤੇ ਸਾਡਾ ਫਰਜ਼ ਬਣਦਾ ਹੈ ਅਸੀਂ ਸੰਵਿਧਾਨ, ਕਾਨੂੰਨ, ਜਮਹੂਰੀਅਤ ਦੀ ਅਜੇ ਵੀ ਗੱਲ ਕਰ ਰਹੇ ਹਾਂ, ਤੇ ਕਿਧਰੇ ਇਹ ਨਾ ਹੋਵੇ ਵੀ ਦੋ ਰਵਾਇਤੀ ਪਾਰਟੀਆਂ ਦੇ ਵਿੱਚ ਤੀਸਰੇ ਪੰਜਾਬ ਦੇ ਲੋਕ ਤੁਹਾਨੂੰ ਗਿਣਨ ਲੱਗ ਜਾਣ, ਕਿਉਂਕਿ ਹੁਣ ਤੇ ਸਰਕਾਰ ਉਹਨਾਂ ਦੀ ਹੈ ਨਹੀਂ।
ਹੂੰ
ਇਸ ਲਈ ਮਾਨ ਸਰਕਾਰ ਨੂੰ ਵੀ ਕਵਾਂਗੇ, ਇਹ ਤਾਂ ਗਰਕ ਗਏ ਨੇ, ਕਿੰਨੇ ਕੁ ਨਿੱਘਰ ਸਕਦੇ ਆ, ਨਿਗਲ ਸਕਦੇ ਆ, ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਘੱਟੋ ਘੱਟ ਸਰਕਾਰ ਜ਼ਰੂਰ ਇੱਧਰ ਤਵੱਜੋ ਦੇਵੇ ਕਿ ਇਨਸਾਫ ਇੱਕ ਕਮਿਸ਼ਨ ਜ਼ਰੂਰ ਸਥਾਪਿਤ ਕਰੇ।
ਮਿਊਜ਼ਿਕ ਬੰਦ ਕਰਵਾ ਦਿਓ ਉਹਦਾ।